ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਅੱਜ ਤੁਹਾਡੇ ਲਈ ਚਿਨੋਨ ਦੇ ਸੂਟ ਲੈ ਕੇ ਆਏ ਹਾਂ। ਬਹੁਤ ਪਿਆਰੇ, ਬਹੁਤ ਹੀ ਸੋਹਣੇ, ਮਿੱਠੇ ਮਿੱਠੇ ਕਲਰ ਨੇ। ਜੇ ਤੁਸੀਂ ਇਹਨਾਂ ਤੇ ਵਰਕ ਕਰਾ ਕੇ ਬਣਾਉਣਾ ਚਾਹੁੰਦੇ ਹੋ ਤਾਂ ਇਹ ਡਿਫਰੈਂਟ ਲੁੱਕ ਦੇ ਵਿੱਚ ਰੈਡੀ ਹੋ ਜਾਣਗੇ। ਜੇ ਤੁਸੀਂ ਇਹਨਾਂ ਨੇ ਇਸੇ ਤਰ੍ਹਾਂ ਲੇਸਿਸ ਵਗੈਰਾ ਲਗਾ ਕੇ ਬਣਾਉਣਾ ਤਾਂ ਉੱਦਾਂ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one। ਇਹ ਆਪਾਂ ਹੋਲੀ ਤੇ ਆਫਰ ਲੈ ਕੇ ਆਏ ਆ ਤੇ ਪਹਿਲਾਂ ਇਹ ਅਠਤਾਲੀ ਸੌ ਦੇ ਸੂਟ ਸੀ, ਤੁਹਾਨੂੰ ਪਤਾ ਹੀ ਆ, ਤੇ ਹੁਣ ਬਤਾਲੀ ਸੌ ਦਾ ਤੁਹਾਨੂੰ ਸੂਟ ਇਹ ਮਿਲੇਗਾ, ਠੀਕ ਹੈ ਜੀ। ਹਰੇਕ ਸੂਟ ਤੇ ਛੇ ਸੌ ਦਾ ਡਿਸਕਾਊਂਟ ਆ ਜੀ। ਤੇ ਚਲੋ ਕਹਿੰਦੇ ਨਹੀਂ ਹੁੰਦੇ, ਚੱਕ ਲਓ ਹੁਣ ਜਿਹੜਾ ਤੁਹਾਨੂੰ ਪਸੰਦ ਹੈਗਾ। ਤੇ ਖੋਲ੍ਹ ਕੇ ਦਿਖਾਉਂਦੇ ਆ ਤੁਹਾਨੂੰ ਆਪਾਂ। ਆਹ ਬਹੁਤ ਪਿਆਰਾ ਸੂਟ ਆ ਤੇ ਮਸਟਰਡ ਜਿਹਾ ਕਲਰ ਆ, ਇਹਨੂੰ ਖੋਲ੍ਹ ਕੇ ਦਿਖਾਉਂਦੇ ਆ ਆਪਾਂ। ਦੁਪੱਟਾ ਵੀ ਇਹਦਾ ਖੋਲਾਂਗੇ। ਲਓ ਜੀ, ਆਹ ਦੇਖੋ, ਤੇ ਇਹ ਕਰੇਪ ਦੀ ਸਲਵਾਰ ਹੋਏਗੀ ਨਾਲ, ਬਹੁਤ ਪਿਆਰਾ ਕਰੇਪ ਦਾ ਕੱਪੜਾ, ਤੇ ਆਹ ਸ਼ਰਟ ਹੋਏਗੀ, ਚਿਨੋਨ ਦੀ ਸ਼ਰਟ ਹੋਏਗੀ। ਤੇ ਜੇ ਤੁਸੀਂ ਇਹਨੂੰ ਸਲਵਾਰ ਰੱਖ ਕੇ ਬਣਾਉਣੇ ਚਾਹੁੰਦੇ ਹੋ ਤੇ ਇਹਨੂੰ ਸ਼ਰਟ ਰੱਖ ਕੇ ਬਣਾਉਣੇ ਚਾਹੁੰਦੇ ਹੋ, ਇਹਦੇ ਚੋਂ ਕਲਰ ਚੱਕ ਕੇ ਆਪਾਂ ਇਹਦੇ 'ਚ ਪਾ ਕੇ ਬਹੁਤ ਪਿਆਰਾ ਇਹਨੇ ਵੀ ਰੈਡੀ ਹੋ ਜਾਣਾ। ਤੇ ਇਹਦਾ ਦੁਪੱਟਾ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ, ਡਿਜ਼ਾਈਨਰ ਦੁਪੱਟਾ ਹੋਏਗਾ, ਬਹੁਤ ਪਿਆਰਾ। ਪਹਿਲਾਂ ਆਪਾਂ ਲੈ ਕੇ ਆਏ ਸੀ ਜੀ, ਬਹੁਤ ਜ਼ਿਆਦਾ ਸੂਟ ਸੇਲ ਹੋਏ ਸੀਗੇ ਤੇ ਹੈਗੇ ਵੀ ਬੜੇ ਸੋਹਣੇ ਸੀ। ਆਹ ਦੇਖੋ, ਵਿੱਚ ਲਾਈਨਸ ਆ ਜਾਂਦੀਆਂ ਨੇ, ਇੱਧਰ ਸ਼ਰਟ ਨਾਲ ਦਾ ਪ੍ਰਿੰਟ ਆ ਜਾਂਦਾ ਤੇ ਇੱਧਰ ਟੇਢੀਆਂ ਲਾਈਨਸ ਆ ਜਾਂਦੀਆਂ ਨੇ, ਤੇ ਨਾਲ ਇਹਦੇ ਦੁਪੱਟੇ ਦੀ ਫਿਨਿਸ਼ਿੰਗ ਹੋ ਜਾਏਗੀ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਪੀਸ ਹੈਗਾ ਜੀ। ਤੇ ਸਾਈਡਸ ਦੇ ਉੱਪਰ ਵੈਸੇ ਤਾਂ ਇੱਧਰੋਂ ਐਵੇਂ ਹਨਾ ਪੀਕੋ ਵਾਂਗ ਕਰਿਆ ਹੋਇਆ, ਪਰ ਜੇ ਤੁਸੀਂ ਲੇਸ ਵਗੈਰਾ ਫਿਨਿਸ਼ਿੰਗ ਕਰਾਉਣੀ ਚਾਹੁੰਦੇ ਹੋ ਤੇ ਜਿੱਥੋਂ ਸਮਾਓਗੇ ਉੱਥੋਂ ਟੇਲਰ ਤੋਂ ਕਰਵਾ ਲਿਓ, ਸਾਤੋਂ ਬਣਵਾਉਣਾ ਤਾਂ ਸਾਡੇ ਤੋਂ ਵੀ ਬਣਵਾ ਸਕਦੇ ਹੋ। ਲਓ ਜੀ, ਆਹ ਸੂਟ ਬਹੁਤ ਹੀ ਜ਼ਿਆਦਾ ਪਿਆਰਾ ਤੇ ਇਹਦਾ ਨਿਊ ਜੀ ਲੁੱਕ ਦੇ ਵਿੱਚ ਇਹ ਰੈਡੀ ਹੋ ਕੇ ਆਇਆ। ਆਹ ਦੇਖੋ, ਤੇ ਨਿੱਕੇ ਨਿੱਕੇ ਜਿਹੇ ਫਲਾਰ ਨੇ ਤੇ ਕੱਪੜਾ ਦੇਖੋ ਤੁਸੀਂ ਨੇੜੇ ਤੋਂ, ਐਨ ਸੌਫਟ ਹੈਗਾ, ਠੀਕ ਹੈ ਜੀ। ਲਾਈਨਿੰਗ ਤਾਂ ਲੱਗੇਗੀ ਇਹਦੇ ਤੇ, ਪਰ ਕੱਪੜਾ ਬਹੁਤ ਜ਼ਿਆਦਾ ਵਧੀਆ, ਠੀਕ ਹੈ। ਇਹ ਜੇ ਮੈਨੂੰ ਐਂ ਲੱਗਦਾ ਕਿ ਜੇ ਆਪਾਂ ਆਹ ਸ਼ਰਟ ਬਣਾਈਏ ਤੇ ਆਹ ਸਲਵਾਰ ਬਣਾਈਏ ਤੇ ਇਹਦੇ ਤੇ ਐਦਾਂ ਦੇ ਹੀ ਫਲਾਰਸ ਪਾ ਕੇ ਉਹਦੇ ਤੇ ਵਰਕ ਕਰੀਏ, ਬਹੁਤ ਹੀ ਜ਼ਿਆਦਾ ਸੋਹਣਾ ਹੋ ਜਾਣਾ ਇਹਨੇ, ਹਨਾ। ਤੇ ਇਹਦਾ ਦੁਪੱਟਾ ਵੀ ਬੜਾ ਪਿਆਰਾ, ਸਾਰਾ ਫੁੱਲ ਹੈਵੀ ਡਿਜੀਟਲ ਪ੍ਰਿੰਟ ਲਾ ਲਓ ਤੁਸੀਂ, ਹਨਾ, ਵਾਂਗ ਦੁਪੱਟਾ ਬਣਿਆ ਹੋਇਆ। ਲਓ ਜੀ, ਆਹ ਦੇਖੋ, ਬਹੁਤ ਪਿਆਰਾ ਸੂਟ ਆ ਜੀ ਇਹ। ਤੇ ਹੁਣ ਆਪਾਂ ਨੈਕਸਟ ਦੇਖਦੇ ਹਾਂ।
ਕੀ ਕਹਿੰਦੇ ਹੋ
ਮੈਂ ਕਿਹਾ ਚੱਕ ਲੋ, ਚੱਕ ਲੋ, ਜਿਹੜਾ ਮਰਜ਼ੀ ਚੱਕ ਲਓ।
ਬੀਬੀ? ਕਹਿੰਦੇ ਕਿਹੜਾ ਚੱਕਾਂ? ਮੈਂ ਜਿਹੜਾ ਮਰਜ਼ੀ ਚੱਕ ਲਓ। ਬੀਬੀ ਕਹਿੰਦੇ ਚੱਕ ਲਓ, ਚੱਕ ਲਓ ਆ, ਜਿਹੜਾ ਮਰਜ਼ੀ ਚੱਕ ਲਓ।
ਰੰਗ ਦੇਖ ਲੈ ਕਿੰਨਾ ਸੋਹਣਾ।
ਰੰਗ ਬਹੁਤ ਪਿਆਰੇ ਸਰਦਾਰੀ ਮਿੱਠੇ ਮਿੱਠੇ ਰੰਗ ਨੇ ਜੀ। ਆ ਦੇਖੋ, ਤੇ ਆਹ ਸਲਵਾਰ ਹੋਏਗੀ ਤੇ ਆਹ ਇਹਦਾ ਦੁਪੱਟਾ ਹੋਏਗਾ। ਠੀਕ ਹੈ ਜੀ। ਤੇ ਆਹ ਦੁਪੱਟਾ ਦੇਖੋ ਤੁਸੀਂ, ਐਨ ਪੂਰਾ ਬਹੁਤ ਪਿਆਰਾ ਦੁਪੱਟਾ ਜੀ। ਇਹਦੇ ਵਿੱਚ ਲਾਈਨਸ ਬਣੀਆਂ ਹੋਈਆਂ ਨੇ ਸਾਈਡ ਦੇ ਉੱਪਰ, ਬਾਰਡਰ ਦੇਖੋ ਕਿੱਡਾ ਪਿਆਰਾ ਬਣਿਆ ਹੋਇਆ। ਆਹ ਦੇ ਉਧਰ ਮਾਸੀ ਜੀ ਨੇ ਫੜਿਆ ਹੋਇਆ, ਐਨ ਖੋਲ ਕੇ ਤੁਹਾਨੂੰ ਦੁਪੱਟਾ ਦਿਖਾਤਾ। ਤੇ ਇਹਦੇ ਤੇ ਫਿਰ ਲੇਸਿਸ ਦੀ ਫਿਨਿਸ਼ਿੰਗ ਹੋ ਜਾਏਗੀ। ਠੀਕ ਹੈ ਜੀ। ਆਹ ਚੱਕ ਲਓ। ਤੇ ਨੈਕਸਟ,
ਖੜ ਜਾ।
ਕੋਈ ਨਹੀਂ ਕੋਈ ਹਾਂ ਵਿੱਚ ਰੱਖ ਦੋ ਹੀ। ਨੈਕਸਟ ਸੂਟ ਆਹ ਜੀ, ਨੇੜੇ ਤੋਂ ਸਕਰੀਨਸ਼ਾਟ ਭੇਜਿਓ ਹਨਾ, ਕਿਉਂਕਿ ਸਾਰੇ ਸੋਬਰ ਸਰਦਾਰੀ ਜੇ ਕਲਰ ਹੈਗੇ ਨੇ ਤੇ ਕਈ ਵਾਰੀ ਕਨਫਿਊਜ਼ਨ ਹੋ ਜਾਂਦੀ ਆ। ਆਹ ਦੇਖੋ, ਆਹ ਇਹਦੇ ਨਾਲ ਸਲਵਾਰ ਆ ਸਕਿਨ ਜੇ ਕਲਰ ਦੀ ਤੇ ਆਹ ਸ਼ਰਟ ਆ। ਸਾਰੇ ਹੁਣ ਇਹਨਾਂ ਨੂੰ ਬਜ਼ੁਰਗ ਵੀ ਪਾ ਸਕਦੇ ਨੇ। ਜੇ ਤੁਸੀਂ ਗਰਲਿਸ਼ ਲੁੱਕ ਦੇ ਵਿੱਚ ਪਾਰਟੀ ਵੀਅਰ ਬਣਾਉਣੇ ਆ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ। ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਆ ਸਾਰਿਆਂ ਦਾ ਅਲੱਗ-ਅਲੱਗ ਤੁਹਾਨੂੰ ਡਿਜ਼ਾਈਨ ਮਿਲੇਗਾ ਦੁਪੱਟਿਆਂ ਦਾ, ਕਿਸੇ ਦਾ ਹੀ ਹੋਏਗਾ ਭਾਵੇਂ ਸੇਮ ਹਨਾ, ਚਲੋ ਹੋ ਵੀ ਜਾਂਦਾ। ਆ ਦੇਖੋ, ਇੱਧਰ ਇਦਾਂ ਫਲਾਰ ਹੈਗੇ ਨੇ, ਵਿੱਚ ਨਿੱਕੀ ਬੂਟੀ ਹੈਗੀ ਆ, ਉਧਰ ਦੇਖੋ ਇਸ ਤਰ੍ਹਾਂ ਹੈਗੇ ਨੇ। ਤੇ ਤੁਸੀਂ ਇਹਨਾਂ ਨੂੰ ਲੇਸਿਸ ਵਗੈਰਾ ਲਗਾ ਕੇ ਫਿਨਿਸ਼ ਕਰਾ ਕੇ ਬਹੁਤ ਜ਼ਿਆਦਾ ਸੋਹਣਾ ਇਹਨੂੰ ਪਾਰਟੀ ਵੀਅਰ ਲੁੱਕ ਵੀ ਦੇ ਸਕਦੇ ਹੋ ਤੁਸੀਂ, ਜਿਵੇਂ ਛੋਟੇ ਮੋਟੇ ਫੰਕਸ਼ਨ ਤੇ ਪਾਉਣ ਵਾਸਤੇ ਬਣਾ ਸਕਦੇ ਹੋ। ਤੇ ਆਹ ਦੇਖੋ ਨੈਕਸਟ, ਇਹ ਬਹੁਤ ਪਿਆਰਾ ਬਹੁਤ ਮਿੱਠਾ ਕਲਰ ਆ। ਆਹ ਦੇਖੋ,
ਆ ਮੇਰੀ ਸਲਵਾਰ ਵਰਗਾ ਆ ਗਿਆ ਜਮਾਂ ਹੀ।
ਬੀਬੀ ਕਹਿੰਦੇ ਆ ਮੇਰੀ ਸਲਵਾਰ ਵਰਗਾ ਆ ਗਿਆ। ਆਹ ਸ਼ਰਟ ਆ ਗਈ, ਬਹੁਤ ਪਿਆਰਾ ਸੂਟ ਆ ਜੀ। ਤੇ ਨਾਲ ਇਹਦਾ ਦੁਪੱਟਾ ਚਿਨੌਨ ਦਾ ਦੁਪੱਟਾ ਰਹੇਗਾ। ਤੇ ਆਹ ਇਹਦਾ ਡਿਜ਼ਾਈਨ ਆ, ਕਲਰ ਹੀ ਬੜਾ ਸੋਹਣਾ।
ਹੂੰ।
ਆ ਦੇਖੋ, ਜਿੱਦਾਂ ਤੁਸੀਂ ਕਹਿ ਦਿੰਦੇ ਹੋ ਵੀ ਲਾਈਟ ਲਾਈਟ ਜੇ ਗੁਰਦੁਆਰਾ ਸਾਹਿਬ ਪਾਉਣ ਵਾਸਤੇ ਬਣਾਉਣੇ ਨੇ, ਤਾਂ ਉਸ ਤਰ੍ਹਾਂ ਵੀ ਤੁਸੀਂ ਬਣਵਾ ਸਕਦੇ ਹੋ। ਦੁਪੱਟਾ ਇਹ ਸਿਰਕ ਤੋਂ ਨਹੀਂ ਸਰਕਦਾ ਹੈਗਾ ਜੀ।
ਹਾਂ, ਤਿਲਕਣਾ ਜਾਂ ਨਹੀਂ ਵਾਲਾ ਖੜਮਾ ਜਿਹਾ।
ਹਾਂ ਹਾਂ ਹੂੰ ਠੀਕ ਹੈ ਜੀ। ਤੇ ਨੈਕਸਟ ਆਪਾਂ ਹੋਰ ਦਿਖਾਉਂਦੇ ਹਾਂ। ਨੈਕਸਟ ਆ ਗਿਆ ਬਲੂ ਜਾਂ ਸ਼ੇਡ ਦੇ ਵਿੱਚ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ ਆ। ਇਹਦੇ ਨਾਲ ਰਹੇਗੀ ਕਰੇਪ ਦੀ ਸਲਵਾਰ ਤੇ ਆ ਰਹੇਗੀ ਸ਼ਰਟ। ਠੀਕ ਹੈ ਜੀ। ਤੇ ਆ ਰਹੇਗਾ ਦੁਪੱਟਾ, ਦੂਜਾ ਪਾਸਾ ਵੀ ਵੀ ਪੁੱਠਾ। ਹਾਂ, ਆਹ ਦੇਖੋ ਜੀ, ਇਹਦਾ ਉਦੋਂ ਵੀ ਸੋਹਣਾ ਦੁਪੱਟਾ, ਆਹ ਦੁਪੱਟਾ ਰਹੇਗਾ। ਲਓ ਜੀ, ਲਓ ਜੀ, ਫਿਰ ਕਈ ਭੈਣਾਂ ਕਹਿ ਦਿੰਦੀਆਂ ਨੇ ਹਨਾ, ਉਹਨਾਂ ਦੀ ਪੇਮੈਂਟ ਆਈ ਨਹੀਂ ਹੋਈ, ਵੀ ਸਾਡੇ ਵਾਸਤੇ ਰੱਖ ਦਿਓ, ਇੰਨੇ ਸੂਟ ਰੱਖ ਦਿਓ, ਕੋਈ ਗੱਲ ਨਹੀਂ ਅਸੀਂ ਪੇਮੈਂਟ ਪਾ ਦਾਂਗੇ। ਭੈਣੇ, ਜਿਨ੍ਹਾਂ ਦੀ ਐਡਵਾਂਸ ਪੇਮੈਂਟ ਹੋਏਗੀ ਉਹਨਾਂ ਨੂੰ ਆਪਾਂ ਰੱਖ ਦਾਂਗੇ, ਠੀਕ ਹੈ ਜੀ। ਅਤੇ ਜੇ ਬਾਕੀਆਂ ਨੂੰ ਆਪਾਂ ਪੇਮੈਂਟ ਆਈ ਤੋਂ ਬਾਅਦ ਹੀ ਰੱਖ ਪਾਵਾਂਗੇ, ਕਿਉਂਕਿ ਆਪਾਂ ਨੇ ਵੀ ਪੇਮੈਂਟ ਦੇ ਕੇ ਹੀ ਬੁਕਿੰਗ ਕਰਾਉਣੀ ਹੁੰਦੀ ਹੈ, ਹੈ ਨਾ, ਫਿਰ ਐਵੇਂ ਔਖਾ ਹੋ ਜਾਂਦਾ। ਅਤੇ ਆਹ ਦੇਖੋ, ਆਹ ਸਕਿਨ ਜੀ ਸਲਵਾਰ ਦੇ ਵਿੱਚ ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ। ਆਹ ਦੇਖੋ, ਲਓ ਨੇੜੇ ਤੋਂ ਦੇਖੋ, ਕੱਪੜਾ ਦੇਖ ਲਓ, ਲੈ ਐ ਰੂੰ ਵਰਗਾ ਕੱਪੜਾ। ਅਤੇ ਆ ਇਹਦਾ ਜੇ ਚਾਹੇ ਤੁਸੀਂ ਪਲੇਨ ਨੂੰ ਬਣਾ ਲਓ ਸ਼ਰਟ, ਚਾਹੇ ਇਹਨੂੰ ਬਣਾ ਲਓ, ਇਹ ਤੁਹਾਡੀ ਮਰਜ਼ੀ ਆ। ਇਹਦਾ ਦੁਪੱਟਾ ਹੋਰ ਵੀ ਸੋਹਣਾ। ਆਹ ਦੇਖੋ, ਆਹ ਇਹਦਾ ਦੁਪੱਟਾ ਰਹੇਗਾ। ਇੱਧਰ ਜ਼ਿਗਜ਼ੈਗ ਬਣੇ ਹੋਏ ਨੇ ਸਾਈਡਸ 'ਤੇ, ਅਤੇ ਵਿੱਚ ਛੋਟੀ ਛੋਟੀ ਬੂਟੀ ਦੇ ਫਲਾਵਰਸ ਬਣੇ ਹੋਏ ਨੇ, ਅਤੇ ਉਧਰੋਂ ਇਸ ਤਰ੍ਹਾਂ ਬਣਿਆ ਹੋਇਆ। ਆਹ ਦੇਖੋ, ਬਹੁਤ ਪਿਆਰਾ ਇਹ ਵੀ ਸੂਟ ਆ। ਲਓ ਜੀ, ਲਓ ਜੀ, ਆਹ ਸੂਟ ਉਦੋਂ ਵੀ ਸੋਹਣਾ ਹੈਗਾ। ਕਿੰਨਾ ਸੋਹਣਾ ਰੰਗ ਹੈ ਨਾ ਵੀ ਇਹਦਾ।
ਹਾਂ, ਇਹ ਵੀ ਲੱਗੀ।
ਆਹ ਦੇਖੋ, ਇਹ ਨਵਾਂ ਜਿਹਾ ਕਲਰ। ਆਹ ਸਲਵਾਰ ਰਹੇਗੀ ਜੀ ਕਰੇਪ ਦੀ, ਅਤੇ ਇਹਦਾ ਦੁਪੱਟਾ ਵੀ ਬੜਾ ਪਿਆਰਾ।
ਹਾਂ,
ਆਹ ਦੇਖੋ, ਆਹ ਸ਼ਰਟ ਰਹੇਗੀ।
ਕਿਹੜਾ ਦਾ ਹੱਥ?
ਹਾਂਜੀ, ਆਹ ਦੇਖੋ, ਆਹ ਸਲਵਾਰ ਔਰ ਸ਼ਰਟ, ਅਤੇ ਦੁਪੱਟੇ ਨੂੰ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ, ਅਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਅਤੇ ਵੀਡੀਓ ਦੇ ਵਿੱਚ ਆਪਾਂ ਨੇ ਕੋਸਟ ਦੱਸ ਦਿੱਤੀ ਹੈ ਇਹਦੀ, ਠੀਕ ਹੈ ਜੀ। ਭਾਈ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ ਫੁੱਲ, ਹੈ ਨਾ, ਫਿਰ ਵੀਡੀਓ ਦੇਖ ਕੇ ਵੀ ਪ੍ਰਾਈਸ ਪੁੱਛੀ ਜਾਂਦੇ ਆ, ਫਿਰ ਮੈਨੂੰ ਇਹ ਹੁੰਦਾ ਵੀ ਦੱਸਣ ਦਾ ਕੀ ਫਾਇਦਾ ਹੋਇਆ ਬੀਬੀ, ਹੈ ਨਾ, ਵੀ ਜਦੋਂ ਆਪਾਂ ਨੇ ਦੱਸਤੀ, ਤੁਸੀਂ ਵੀਡੀਓ ਨਹੀਂ ਪ੍ਰੋਪਰ ਦੇਖ ਰਹੇ, ਤੁਸੀਂ ਫੇਰ ਪੁੱਛੀ ਜਾ ਰਹੇ ਹੋ।
ਹੂੰ। ਹਾਂ, ਉਹ ਚੋਂ ਹੀ ਦੇਖ ਲਓ।
ਹਾਂ, ਆਹ ਦੇਖੋ, ਦੁਪੱਟਾ ਇਹਦਾ ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ। ਆਹ ਇਹਦਾ ਦੁਪੱਟਾ ਰਹੇਗਾ। ਇੱਥੋਂ ਸਕਰੀਨਸ਼ਾਟ ਭੇਜ ਦਿਓ ਬੇਸ਼ੱਕ ਮੈਨੂੰ।
ਲੈ,
ਲਓ ਜੀ, ਆਹ ਤਾਂ ਬਾਹਲਾ ਹੀ ਪਿਆਰਾ।
ਰੰਗ ਹੈ। ਇੱਕ ਉਹ ਇੱਕ ਉਹ ਪਿਆ ਇਹਦੇ ਨਾਲ।
ਇੱਧਰ ਹੋਰ ਪਏ ਨੇ ਦੋ। ਹਾਂ, ਆ ਵੀ, ਆਹ ਦੇਖੋ ਪੀਚ।
ਹਾਂ, ਤਿੰਨ ਨੇ ਇਹ।
ਆਹ ਦੇਖੋ, ਲਓ ਜੀ, ਇਹ ਤਾਂ ਬਹੁਤ ਜ਼ਿਆਦਾ ਸੋਹਣਾ, ਇਹ ਤਾਂ ਛੱਡਣ ਵਾਲਾ ਸੂਟ ਹੀ ਨਹੀਂ ਹੈਗਾ।
ਖੜ ਜਾ।
ਤੇ ਆਹ ਇਹਦੀ ਸ਼ਰਟ ਰਹੇਗੀ। ਜਦੋਂ ਇਹਨੇ ਵਰਕ ਵਗੈਰਾ ਹੋ ਕੇ ਬਣ ਗਿਆ ਨਾ, ਫਿਰ ਦੇਖਿਓ ਇਹਦਾ, ਫਿਰ ਬਾਅਦ ਚ ਮਿਲਦੇ ਨਹੀਂ ਹੈਗੇ। ਪਹਿਲਾਂ ਕਹਿ ਦਿੰਦੇ ਨੇ ਨਾ, ਪਹਿਲਾਂ ਇਹਨਾਂ ਨੂੰ ਲੁੱਕ ਨਹੀਂ ਪਤਾ ਲੱਗਦੀ ਤੇ ਬਾਅਦ ਚ ਫਿਰ ਮਿਲਦੇ ਨਹੀਂ ਹੈਗੇ, ਟਾਈਮ ਹੋ ਜਾਂਦਾ। ਆਹ ਦੇਖੋ, ਤੇ ਕੱਪੜਾ ਵੀ ਦੇਖ ਸਕਦੇ ਹੋ ਤੁਸੀਂ ਐ ਨੇੜੇ ਤੋਂ ਲੈ, ਠੀਕ ਹੈ ਜੀ।
ਦੇ ਕਿੰਨਾ ਉਹ।
ਤੇ ਇਹਦਾ ਦੁਪੱਟਾ ਦਿਖਾਉਂਦੇ ਆਪਾਂ ਖੋਲ ਕੇ। ਦੁਪੱਟਾ ਵੀ ਬਹੁਤ ਸੋਹਣਾ, ਸਰਦਾਰੀ ਸੂਟ ਹੈ ਜੀ, ਐਨ ਪੂਰਾ ਘੈਂਟ। ਆਹ ਦੇਖੋ, ਆਹ ਇਹਦਾ ਦੁਪੱਟਾ ਰਹੇਗਾ ਤੇ ਵਿੱਚ ਨਿੱਕੀ ਨਿੱਕੀ ਬੂਟੀ ਹੈ ਐਂਡ ਜ਼ਿਗਜ਼ੈਗ ਬਣਿਆ ਹੋਇਆ, ਤੇ ਉਧਰ ਇਸ ਤਰ੍ਹਾਂ ਹੈਗਾ, ਠੀਕ ਹੈ ਜੀ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਕਲਰ ਆ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਹ ਕਲਰ ਦਿਖਾਉਂਦੇ ਆਪਾਂ ਤੁਹਾਨੂੰ। ਲਓ ਜੀ, ਨੈਕਸਟ ਕਲਰ ਹੈਗਾ ਆਹ।
ਆ ਦੇ, ਆ ਕਿੰਨਾ ਸੋਹਣਾ।
ਬੀਬੀ ਨੂੰ ਆਹ ਜ਼ਿਆਦਾ ਪਸੰਦ ਆਇਆ, ਮੈਨੂੰ ਆਹ ਜ਼ਿਆਦਾ ਪਸੰਦ ਆਇਆ।
ਨਾ, ਆ ਵੀ ਸੋਹਣਾ ਆਹ।
ਨਹੀਂ, ਆ ਵੀ ਆ ਵੀ ਮੈਨੂੰ ਬਹੁਤ ਸੋਹਣਾ ਲੱਗਿਆ ਤੇ ਆ ਵੀ ਮੈਨੂੰ ਬਹੁਤ ਸੋਹਣਾ, ਬੀਬੀ ਨੂੰ ਆਹ ਪਸੰਦ ਆਇਆ।
ਹਾਂ ਹਾਂ ਹਾਂ।
ਮਾਸੀ ਤੁਹਾਨੂੰ?
ਕਿਹੜਾ ਪਸੰਦ ਆ? ਸਾਰੇ ਪਸੰਦ ਹੈ।
ਲੈ, ਮਾਸੀ ਨੂੰ ਤਾਂ ਸਾਰੇ ਹੀ ਪਸੰਦ ਨੇ। ਠੀਕ ਹੈ ਜੀ। ਆਹ ਦੇਖੋ, ਸ਼ਰਟ ਰਹੇਗੀ, ਆਹ ਸਲਵਾਰ ਰਹੇਗੀ ਤੇ ਆਹ ਇਹਦਾ ਦੁਪੱਟਾ ਰਹੇਗਾ।
ਉਹ ਦੇਖ ਕਿੰਨਾ ਸੋਹਣਾ ਲੱਗਦਾ ਹੈ ਨਾ। ਕਿਸੇ ਨੂੰ ਕੋਈ ਰੰਗ ਪਸੰਦ ਹੁੰਦਾ, ਕਿਸੇ ਨੂੰ ਕੁਛ।
ਹਾਂ, ਹਰੇਕ ਦੀ ਆਪਦੀ ਆਪਦੀ ਚੋਇਸ ਹੁੰਦੀ ਆ। ਲਓ ਜੀ, ਆਹ ਦੇਖੋ ਇੱਧਰ, ਇਹ ਦੁ ਇਹਦਾ ਦੁਪੱਟਾ ਇਸ ਤਰ੍ਹਾਂ ਹੋਏਗਾ ਤੇ ਇੱਥੇ ਨਿੱਕੇ ਨਿੱਕੇ ਫਲਾਵਰ ਵਿੱਚ ਜ਼ਿਗਜ਼ੈਗ ਬਣਿਆ ਹੋਇਆ। ਬਹੁਤ ਪਿਆਰਾ, ਬਹੁਤ ਜ਼ਿਆਦਾ ਸੋਹਣਾ ਕਲਰ ਆ। ਲਓ ਜੀ, ਹੁਣ ਮੇਰੀ ਪਸੰਦ ਦਾ ਆ ਰਿਹਾ।
ਹਾਂ।
ਬਾਕੀ ਤੁਹਾਡੀ ਆਪਦੀ ਪਸੰਦ ਹੋਏਗੀ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹ ਵੀ ਲੈ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਕਿ ਜਿਹੜਾ ਸਾਨੂੰ ਹੀ ਪਸੰਦ ਆ ਉਹੀ ਲੈਣਾ, ਹਨਾ?
ਹਾਂ, ਉਹ ਤਾਂ ਆਪਣੀ ਉਹ ਹੁੰਦੀ ਹੈ, ਕਿਸੇ ਕੋ ਕੋਈ ਹੁੰਦਾ ਆ ਰੰਗ ਮੇਰੇ ਕੋ ਹੈਗਾ ਹੈ।
ਹਾਂ। ਹੂੰ ਆ ਦੇਖੋ ਕਿੰਨਾ ਸੋਹਣਾ ਹਨਾ ਬੀਬੀ, ਮਿੱਠਾ ਮਿੱਠਾ।
ਹਾਂ ਹਾਂ।
ਲਓ ਜੀ, ਆਹ ਪੀਚ ਕਲਰ ਹੈਗਾ ਤੇ ਕਰੇਪ ਦੀ ਸਲਵਾਰ ਆ, ਆਹ ਸ਼ਰਟ ਰਹੇਗੀ ਜੀ। ਮਿੱਠੇ ਮਿੱਠੇ ਕਲਰ ਨੇ ਇਹਦੇ ਵਿੱਚ, ਜਿਵੇਂ ਗਰਮੀਆਂ ਵਾਲੇ ਕਹਿ ਦਿੰਦੇ ਆਪਾਂ ਹਨਾ, ਉਹ ਕਲਰ ਨੇ।
ਹਾਂ।
ਤੇ ਆਹ ਖੋਲਿਓ ਬੀਬੀ ਦੁਪੱਟਾ, ਆਹ ਇਹਦਾ ਦੁਪੱਟਾ ਰਹੇਗਾ। ਦੁਪੱਟੇ ਸਾਰੇ ਹੀ ਬੜੇ ਸੋਹਣੇ ਨੇ, ਆਹ ਦੇਖੋ। ਤੇ ਆਹ ਦੁਪੱਟਾ ਇਧਰੋਂ ਇਹਦੇ ਇਸ ਤਰ੍ਹਾਂ ਫਲਾਰ ਹੋਣਗੇ, ਵਿੱਚ ਛੋਟੇ ਛੋਟੇ ਫਲਾਰ ਨੇ, ਤੇ ਉਧਰੋਂ ਇਸ ਤਰ੍ਹਾਂ ਐਨ ਖੁੱਲੇ ਡੁੱਲੇ ਦੁਪੱਟੇ ਨੇ, ਕੋਈ ਐ ਨਹੀਂ ਹੈਗਾ ਕਿ ਛੋਟੇ ਜਿਹੇ ਦੁਪੱਟੇ ਨੇ, ਹਨਾ? ਬਹੁਤ ਪਿਆਰੇ ਨੇ ਸਾਰੇ।
ਲੈ ਆਹ ਦੇਖ ਨਵਾਂ ਰੰਗ।
ਲਓ ਜੀ, ਆਹ ਦੇਖੋ, ਆਹ ਪੀਚ ਕਲਰ ਦਾ ਬਹੁਤ ਸੋਹਣਾ ਸੂਟ ਆ, ਆਹ ਸਲਵਾਰ ਰਹੇਗੀ। ਆਹ ਦੇਖੋ, ਇਹ ਉਦੋਂ ਵੀ ਸੋਹਣਾ, ਇਹ ਵੀ ਮੈਨੂੰ ਬਹੁਤ ਪਸੰਦ ਆ
ਹਾਂ।
ਤੇ ਬਹੁਤ ਜ਼ਿਆਦਾ ਸੋਹਣਾ ਸੂਟ ਆ। ਆਹ ਦੇਖੋ, ਤੇ ਇਹ ਸਲਵਾਰ ਰਹੇਗੀ ਤੇ ਇਹਦਾ ਦੁਪੱਟਾ ਹੋਰਾਂ ਨਾਲੋਂ ਡਿਫਰੈਂਟ ਹੈਗਾ। ਆਹ ਦੇਖੋ, ਬਹੁਤ ਪਿਆਰਾ ਦੁਪੱਟਾ ਜੀ। ਉਹਦੇ ਵਿੱਚ ਆਪਣੇ ਸ਼ਰਟ ਨਾਲ ਦਾ ਪ੍ਰਿੰਟ ਲੱਗਿਆ ਹੋਇਆ, ਸਾਈਡਸ ਤੇ ਲਾਈਨ ਲੱਗੀਆਂ ਹੋਈਆਂ ਨੇ ਤੇ ਇੱਥੇ ਦੇਖੋ ਜਿੱਦਾਂ ਵਰਕ ਹੋਇਆ ਹੁੰਦਾ ਨਾ, ਉਸ ਤਰ੍ਹਾਂ ਬਾਰਡਰ ਬਣਿਆ ਹੋਇਆ। ਤੇ ਇਹਦੇ ਤੇ ਤੁਸੀਂ ਚਾਹੋ ਤਾਂ ਮਸਟਰਡ ਵੀ ਲੇਸ ਲਗਵਾ ਸਕਦੇ ਹੋ, ਉਹ ਤਾਂ ਜਿਵੇਂ ਵਰਕ ਦੇ ਅਕੋਰਡਿੰਗ ਹੈ ਨਾ ਆਪੇ ਲੱਗ ਜਾਂਦੀ ਹੁੰਦੀ ਆ ਬਾਅਦ ਦੇ ਵਿੱਚ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ ਇਹ। ਲਓ ਜੀ, ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣਾ ਇੰਸਟਾਗ੍ਰਾਮ ਪੇਜ ਹੈਗਾ Easy Cooking Masters and Punjabi Culture channel ਤੇ, ਤੁਸੀਂ ਉੱਥੇ ਵੀ ਵੀਡੀਓਜ਼ ਦੇਖ ਸਕਦੇ ਹੋ। ਚਲੋ ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।